ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਹਰ ਉਸ ਕੁੜੀ ਨੂੰ ਸਮਰਪਿਤ, ਜਿਸ ਦੀ ਅਸਲ ਜ਼ਿੰਦਗੀ ਇਸ ਵਰਤਾਰੇ ਨਾਲ ਜ਼ਰਾ ਜਿੰਨਾ ਵੀ ਮੇਲ ਖਾਂਦੀ ਹੈ। ਉਹ ਹਰ ਰੋਜ਼ ਦੀ ਤਰ੍ਹਾਂ ਸਵੇਰੇ 5 ਵਜੇ ਉੱਠੀ, ਨਹਾ ਕੇ ਪਾਣੀ ਦਾ ਗਲਾਸ ਪੀਤਾ ਤੇ ਪਾਠ ਕਰਨ ਬੈਠ ਗਈ। ਫਿਰ ਕਿਚਨ ਵਿੱਚ ਆਈ, ਚਾਹ ਦਾ ਪਾਣੀ ਚੜ੍ਹਾਇਆ ਤੇ ਫਿਰ ਬੱਚਿਆਂ ਨੂੰ ਜਗਾ ਕੇ ਉਹਨਾਂ ਦੀ ਤਿਆਰੀ ਵਿੱਚ ਜੁਟ ਗਈ। ਨਾਸ਼ਤਾ ਤਿਆਰ ਕਰ ਸਕੂਲ ਵਾਸਤੇ ਰੋਟੀ ਪੈਕ ਕੀਤੀ, ਵਰਦੀ ਪ੍ਰੈਸ ਕੀਤੀ, ਬੱਚੇ ਬੱਸ ਵਿੱਚ ਚੜ੍ਹਾ ਦਿੱਤੇ। ਫਿਰ ਘਰ ਵਾਲੇ ਦੇ ਕੱਪੜੇ ਪ੍ਰੈਸ ਕਰਕੇ ਨਾਸ਼ਤਾ ਤਿਆਰ ਕੀਤਾ, ਰੋਟੀ ਪੈਕ ਕਰ ਉਸ ਨੂੰ ਕੰਮ 'ਤੇ ਵਿਦਾ ਕੀਤਾ। ਐਨੇ ਨੂੰ ਛੋਟੀ ਨਨਾਣ ਨੇ ਉੱਠ ਆਵਾਜ਼ ਦੇ ਦਿੱਤੀ ਕਿ ਭਾਬੀ, ਅੱਜ ਕਾਲਜ ਥੋੜ੍ਹਾ ਛੇਤੀ ਲੱਗਣਾ, ਪਲੀਜ਼ ਨਾਸ਼ਤਾ ਥੋੜ੍ਹਾ ਛੇਤੀ ਤਿਆਰ ਕਰ ਦੇਣਾ। ਫਿਰ ਦਿਓਰ ਦੇ ਕੰਮ 'ਤੇ ਜਾਣ ਦਾ ਟਾਈਮ ਹੋ ਗਿਆ, ਉਸ ਵਾਸਤੇ ਨਾਸ਼ਤਾ ਤਿਆਰ ਕੀਤਾ। ਪਾਗਲਾਂ ਵਾਂਗ ਦੌੜ-ਦੌੜ ਕੇ ਸੱਸ ਤੇ ਸਹੁਰੇ ਵਾਸਤੇ 10 ਵਜੇ ਤੱਕ ਮਿੱਸੀ ਰੋਟੀ ਦਾ ਨਾਸ਼ਤਾ ਤਿਆਰ ਕਰਕੇ ਉਹਨਾਂ ਅੱਗੇ ਪਰੋਸਿਆ। ਫਿਰ ਵੀ ਦੱਬੀ ਆਵਾਜ਼ ਵਿੱਚ ਆਖੇ ਸ਼ਬਦ ਤੀਰ ਵਾਂਗ ਆਣ ਵੱਜੇ, ਅੱਜ ਫੇਰ ਨਾਸ਼ਤਾ ਲੇਟ ਹੋ ਗਿਆ, ਨਾਲੇ ਲੂਣ ਵੀ ਥੋੜ੍ਹਾ ਘੱਟ ਹੈ ਸਬਜ਼ੀ ਵਿੱਚ। ਮੈਲੀਆਂ ਚਾਦਰਾਂ ਤੇ ਕੱਪੜੇ ਮਸ਼ੀਨ ਵਿੱਚ ਪਾ ਦਿੱਤੇ ਤੇ ਨਾਲ ਹੀ ਕਮਰੇ ਵਿੱਚ ਖਿੱਲਰੇ ਕੱਪੜੇ ਸਾਂਭਣ ਲੱਗ ਗਈ। ਘੜੀ ਵੱਲ ਦੇਖਿਆ, 11 ਵੱਜਣ ਵਾਲੇ ਸਨ। ਅਚਾਨਕ ਡੋਰ ਬੈਲ ਵੱਜੀ, ਬੂਹਾ ਖੋਲ੍ਹਿਆ ਤਾਂ ਅੱਗੇ ਵੱਡੀ ਨਨਾਣ ਬੱਚਿਆਂ ਸਮੇਤ ਖਲੋਤੀ ਸੀ। ਹੱਸਦੀ ਹੋਈ ਨੇ ਉਹਨਾਂ ਨੂੰ ਅੰਦਰ ਲਿਆਂਦਾ ਤੇ ਫਿਰ ਹਾਲ-ਚਾਲ ਤੇ ਫਿਰ ਚਾਹ-ਪਾਣੀ ਦਾ ਨਾ ਮੁੱਕਣ ਵਾਲਾ ਸਿਲਸਿਲਾ। ਨਨਾਣ ਆਖਣ ਲੱਗੀ, ਭਾਬੀ, ਬੱਚੇ ਬੜੇ ਜ਼ਿੱਦ ਕਰ ਰਹੇ ਸਨ ਕਿ ਅੱਜ ਮਾਮੀ ਦੇ ਹੱਥਾਂ ਦੇ ਬਣੇ ਪਰੌਂਠੇ ਖਾਣੇ। ਬਥੇਰਾ ਰੋਕਿਆ ਪਰ ਬੱਚਿਆਂ ਦੀ ਜ਼ਿੱਦ ਹੈ, ਕੀ ਕਰਦੀ। ਨਾਲ ਹੀ ਸੱਸ ਨੇ ਆਵਾਜ਼ ਮਾਰੀ ਦਿੱਤੀ, ਬੇਟਾ, ਅੱਜ ਦੁਪਹਿਰ ਦੇ ਖਾਣੇ ਦਾ ਕੀ ਪ੍ਰੋਗਰਾਮ ਹੈ? ਮਸਾਂ 2 ਵਜੇ ਤੱਕ ਪਰੌਂਠੇ ਤਿਆਰ ਕੀਤੇ। ਟਾਈਮ ਕੱਢ ਦੌੜੀ-ਦੌੜੀ ਬਾਹਰ ਗਈ ਤੇ ਸਕੂਲੋਂ ਮੁੜਦੇ ਬੱਚਿਆਂ ਨੂੰ ਸੜਕ ਪਾਰ ਕਰਵਾ ਉਹਨਾਂ ਦੀ ਆਓ-ਭਗਤ ਵਿੱਚ ਜੁਟ ਗਈ। ਫੇਵਰੇਟ ਟੀਵੀ ਸੀਰੀਅਲ ਦੇਖਣ ਦਾ ਮੌਕਾ ਵੀ ਨਾ ਮਿਲਿਆ। ਉਹਨਾਂ ਸਾਰਿਆਂ ਦਾ ਖਾਣਾ ਟੇਬਲ 'ਤੇ ਲਗਾ ਕੇ ਉਸਨੂੰ ਇਹ ਅਹਿਸਾਸ ਹੋਇਆ ਕਿ ਉਸਨੇ ਤਾਂ ਸਵੇਰੇ ਦੀ ਇੱਕ ਬੁਰਕੀ ਨਹੀਂ ਖਾਧੀ ਰੋਟੀ ਦੀ। ਐਨੇ ਨੂੰ ਦਿਓਰ ਵੀ ਕੰਮ ਤੋਂ ਵਾਪਸ ਆ ਗਿਆ। ਉਸਦੀ ਰੋਟੀ ਪਰੋਸ ਜੂਠੇ ਭਾਂਡਿਆਂ ਦੇ ਢੇਰ ਵੱਲ ਹੋ ਗਈ। ਛੋਟੀ ਨਨਾਣ ਵੀ ਦੋ ਸਹੇਲੀਆਂ ਨਾਲ ਕਾਲਜ ਤੋਂ ਆਉਂਦਿਆਂ, ਭਾਬੀ, ਅੱਜ ਚਾਹ ਨਾਲ ਤੁਹਾਡੇ ਹੱਥ ਦੇ ਬਣੇ ਗੋਭੀ ਵਾਲੇ ਪਕੌੜੇ ਖਾਣੇ। ਪਤਾ ਹੀ ਨਾ ਲੱਗਾ ਕਦੋਂ 5 ਵੱਜ ਗਏ। ਫਿਰ ਘਰ ਵਾਲੇ ਨੇ ਆਣ ਦਸਤਕ ਦਿੱਤੀ, ਮੂੰਹ ਹੱਥ ਧੋ ਟੇਬਲ 'ਤੇ ਲੱਗੀ ਰੋਟੀ ਦੇਖ ਉਸਨੂੰ ਆਵਾਜ਼ ਮਾਰ ਲਈ ਤੇ ਆਖਿਆ, ਚੱਲ ਆਜਾ, ਇਕੱਠੇ ਖਾਂਦੇ ਆਂ, ਭੁੱਖੀ ਹੋਵੇਂਗੀ, ਮੁਰਝਾਏ ਹੋਏ ਚਿਹਰੇ ਤੋਂ ਲੱਗ ਰਿਹਾ ਹੈ। ਉਹਨੇ ਚੁੱਪ-ਚਾਪ ਘਰ ਵਾਲੇ ਵੱਲ ਦੇਖਿਆ ਤੇ ਕੋਲ ਆ ਟੇਬਲ 'ਤੇ ਬੈਠ ਗਈ।
ਅਜੇ ਪਹਿਲੀ ਬੁਰਕੀ ਤੋੜ ਮੂੰਹ ਵਿੱਚ ਪਾਉਣ ਹੀ ਲੱਗੀ ਸੀ ਕਿ ਅੱਖਾਂ ਵਿੱਚੋਂ ਅੱਥਰੂ ਛਲਕ ਪਏ। ਸੋਚਣ ਲੱਗੀ ਕਿ ਕਿੰਨੇ ਪਾਪੜ ਵੇਲੇ ਤੇ ਫੇਰ ਜਾ ਕੇ ਇਹ ਰੋਟੀ ਦੀ ਇੱਕ ਬੁਰਕੀ ਨਸੀਬ ਹੋਈ। ਤੇ ਕਹਿਣ ਵਾਲੇ ਕਹਿ ਦਿੰਦੇ ਨੇ ਕਿ ਵਿਹਲੀ ਸਾਰਾ ਦਿਨ ਘਰ ਬੈਠੀ ਰੋਟੀਆਂ ਤੋੜਦੀ ਰਹਿੰਦੀ ਐ। ਅੱਖਾਂ ਵਿੱਚ ਪਾਣੀ ਦੇਖ ਉਹ ਬੋਲਿਆ, "ਕੀ ਗੱਲ ਐ? ਰੋ ਕਿਉਂ ਰਹੀ ਐਂ? ਕਿਸੇ ਕੁਝ ਆਖਿਆ ਤੇ ਨਹੀਂ ਤੈਨੂੰ ਅੱਜ?" ਫੇਰ ਅੱਖਾਂ ਪੂੰਝਦੀ ਆਖਣ ਲੱਗੀ, "ਨਹੀਂ, ਕੋਈ ਗੱਲ ਨਹੀਂ, ਬੱਸ ਕੋਈ ਪੁਰਾਣੀ ਗੱਲ ਚੇਤੇ ਆ ਗਈ।" ਯਾਦ ਆਇਆ ਉਸਨੂੰ ਆਪਣੇ ਮਾਪਿਆਂ ਦਾ ਪਿਆਰ। ਅੱਗੋਂ ਭੋਜਨ ਦਾ ਆਨੰਦ ਮਾਣਦਾ ਆਖਣ ਲੱਗਾ, "ਤੁਸੀਂ ਔਰਤਾਂ ਵੀ ਬੜੀਆਂ ਪਾਗਲ ਤੇ ਇਮੋਸ਼ਨਲ ਹੁੰਦੀਆਂ ਓ, ਜੋ ਬਿਨਾਂ ਵਜ੍ਹਾ ਗੱਲ-ਗੱਲ 'ਤੇ ਰੋਣਾ ਨਿਕਲ ਜਾਂਦਾ ਤੁਹਾਡਾ।" ਉਸਦਾ ਦਿਲ ਕੀਤਾ ਕਿ ਉਹ ਉੱਚੀ-ਉੱਚੀ ਰੋਵੇ ਤੇ ਚੀਕ-ਚੀਕ ਕੇ ਸਾਰਿਆਂ ਨੂੰ ਛਲਕਦੇ ਹੰਝੂਆਂ ਦੀ ਵਜ੍ਹਾ ਦੱਸੇ, ਪਰ। Please give respect and love to your wife. ਆਪਣੀ ਘਰਵਾਲੀ ਦੀ ਇੱਜ਼ਤ ਕਰੋ ਤੇ ਉਸਨੂੰ ਪਿਆਰ ਨਾਲ ਰੱਖੋ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।